ਇੱਥੇ ਸਤਿਗੁਰੂ ਸ਼ਬਦ ਵਰਤ ਰਹੇ ਆ, ਜੋਗ ਜਗ ਨੈਫਲ ਤੇ ਮਾਨੋ, ਜੋ ਪ੍ਰਭ ਜਿਸ ਜਸ ਬਸਰਾਵੈ, ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਇਸ ਤਰ੍ਹਾਂ kirtan ਕਰ। ਉਂਝ ਵੈਸੇ ਇਹ ਬੜੀ ਵਾਰੀ ਸ਼ਬਦ ਆਇਆ ਜੀ ਗੁਣ, ਤੇ ਮੇਰੇ ਮਨ ਚ ਆਇਆ ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲਾ ਸ਼ਲੋਕ ਹੀ ਦੱਸਿਆ ਕਿਵੇਂ ਗਾਵੋ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਤੇ ਨਾਲ ਕਹਿ ਦਿੱਤਾ ਗਾ ਕਿਵੇਂ, ਕਹੋ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਉੱਥੇ ਗੁਣ ਦੱਸ ਦਿੱਤਾ ਹੈ। ਇੱਥੇ ਸਤਿਗੁਰੂ ਸ਼ਬਦ ਵਰਤਦੇ ਨੇ ਭਾਈ, ਇਹ ਸਾਨੂੰ ਵੀ ਕਹਿ ਰਹੇ ਨੇ ਜੀ ਵੀ ਕਥਾ ਕਰਨ ਵਾਲਿਓ, kirtan ਕਰਨ ਵਾਲਿਓ, ਹੰਕਾਰ 'ਚ ਤੇ ਗੁੱਸੇ 'ਚ ਨਹੀਂ ਗੁਣ ਗਾਣੇ, ਬੱਧਾ ਚੱਟੀ ਨਹੀਂ ਗੁਣ ਗਾਣੇ। ਹੰਕਾਰ ਨੂੰ ਛੱਡ ਕੇ, ਮੋਹ ਦੀਆਂ ਤੰਦਾਂ ਨੂੰ ਛੱਡ ਕੇ ਗੋਬਿੰਦ ਦੇ ਗੁਣ ਗਾਓ। ਫਿਰ ਮਹਾਰਾਜ ਕੀ ਹੋਵੇਗਾ? ਕਹਿਣ ਲੱਗੇ ਮਰਨ ਤੋਂ ਪਹਿਲਾਂ ਮੁਕਤ ਹੋ ਜਾਏਗਾ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ। ਹੁਣ ਇੱਥੇ ਕੋ ਆ ਗਿਆ, ਉੱਤੇ ਕਉ, ਥੱਲੇ ਕੋਖ ਹੈ। ਕਹੋ ਨਾਨਕ ਇਹ ਬਿਧ, ਇਸ ਤਰੀਕੇ ਨੂੰ ਜਿਹੜਾ ਇਸ ਅਵਸਥਾ ਨੂੰ ਪਹੁੰਚ ਗਿਆ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਮਰਨ ਮੁਕਤ ਨਹੀਂ, ਯਾਦ ਰੱਖਿਓ, ਇਹ ਵੀ ਬੜਾ ਸ਼ਬਦ ਡੂੰਘਾ ਹੈ, ਜੀਵਨ ਮੁਕਤ। ਕਬੀਰ ਸਾਹਿਬ ਨੇ ਫਰੀ ਨਾਮਦੇਵ ਜੀ ਨੂੰ ਜਿੱਦਣ ਧੱਕੇ ਮੈਂ, ਉਹ ਉਹ ਕਹਿਣ ਲੱਗੇ ਵੀ ਸਾਰੇ ਕਹਿੰਦੇ ਤੇਰੀ ਭਗਤੀ ਕਰੋ ਮੁਕਤੀ ਮਿਲੇਗੀ, ਮੁਕਤੀ ਮਿਲੇਗੀ। ਕਹਿੰਦੇ ਮੈਨੂੰ ਮੁਕਤੀ ਮਿਲੇਗੀ, ਜਿਹੜੇ ਮੈਨੂੰ ਠੁੱਡੇ ਮਾਰਦੇ ਇਹਨਾਂ ਨੂੰ ਥੋੜਾ ਪਤਾ ਲੱਗਣਾ ਮੈਂ ਮੁਕਤ ਹੋ ਗਿਆ, ਮੈਨੂੰ ਤੇ ਫੂਕ ਦਿੱਤਾ, ਬੋਡੀ ਮੇਰੀ ਸਾੜ ਦੇਣੀ ਹੈ। ਉੱਥੇ ਉਹਨਾਂ ਕਿਹਾ ਮੁਵੇ ਹੋਏ ਜੋ ਮੁਕਤ ਨਾ ਜਾਣੋ ਮੁਕਤ ਨਾ ਜਾਣੈ, ਮੋਹੇ ਜੋ ਮੁਕਤ ਦੇਵੋਗੇ ਮੁਕਤ ਨਾ ਜਾਣੈ ਕੋਇਲਾ। ਜੇ ਮਰਨ ਤੋਂ ਬਾਅਦ ਮੁਕਤੀ, ਜੀਵਨ ਮੁਕਤ ਕੀ ਹੈ? ਕੱਲ ਜਿਸ ਗੁਰੂ ਅਰਜਨ ਦੇਵ ਦੀ ਕਥਾ ਕੀਤੀ ਨਾ ਜੀ, ਉਹ ਦੱਸਦੇ ਜੀਵਨ ਮੁਕਤ ਕੌਣ ਹੈ। ਉੱਥੇ ਫਿਰ ਬੰਦਾ ਜਿੱਥੇ ਵਿਚਰਦਾ, ਪ੍ਰਭ ਕੀ ਆਗਿਆ ਆਤਮ ਹਿਤਾਵੈ ਜੀਵਨ ਮੁਕਤ ਸੋ ਕਹਾਵੈ। ਤੇ ਆਗਿਆ ਵਿੱਚ ਇਕੱਲਾ ਸੁੱਖ ਨਹੀਂ ਹੁੰਦਾ, ਆਗਿਆ ਵਿੱਚ ਦੁੱਖ ਵੀ ਹੁੰਦਾ ਹੈ। ਆਗਿਆ ਵਿੱਚ ਇਕੱਲਾ ਜਨਮ ਨਹੀਂ, ਆਗਿਆ ਵਿੱਚ ਮੌਤ ਵੀ ਹੈ। ਆਗਿਆ ਵਿੱਚ ਇਕੱਲੇ ਸਰੋਪੇ ਨਹੀਂ, ਆਗਿਆ ਵਿੱਚ ਬੇਇੱਜ਼ਤੀ ਵੀ ਹੈ। ਆਗਿਆ ਵਿੱਚ ਕੇਵਲ ਅੰਮ੍ਰਿਤ ਨਹੀਂ, ਆਗਿਆ ਵਿੱਚ ਜ਼ਹਿਰ ਵੀ ਚੱਖਣਾ ਪੈਂਦਾ ਹੈ। ਆਗਿਆ ਵਿੱਚ ਕੇਵਲ ਆਦਰ ਨਹੀਂ, ਆਗਿਆ ਵਿੱਚ ਨਿਰਾਦਰ ਵੀ ਹੈ। ਮਹਾਰਾਜ ਕਹਿੰਦੇ ਪ੍ਰਭ ਕੀ ਆਗਿਆ ਆਤਮ ਹਿਤਾਵੈ ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਸੋਗ ਸਦਾ ਆਨੰਦ ਤੈ ਨਾਹਿ ਵਿਜੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬੇਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਮਹਾਰਾਜ ਕਹਿੰਦੇ ਆ ਕਿ ਭਾਈ ਸਿੱਖੋ, ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਇਹ ਗੱਲ ਗੁਰੂ ਜੀ ਕਹਿ ਰਿਹਾ, ਮਾਨ ਮੋਹ ਦੋਨੋਂ ਕੋ ਪਰਹਰ ਗੋਬਿੰਦ ਕੇ ਗੁਣ ਗਾਵੈ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਉਹ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ।